ਧੰਨ ਗੁਰੂ ਰਾਮਦਾਸ। ਬੋਲੋ ਜੀ ਧੰਨ ਗੁਰੂ ਰਾਮਦਾਸ। ਵੇਖਣ ਸੁਣਨ ਵਾਲੇ ਦੇ ਦੁੱਖਾਂ ਦਾ ਨਾਸ ਤੇ ਤੇਰੇ ਭਜਨ ਦਾ ਪ੍ਰਤਾਪ। ਗੁਰੂ ਰਾਮਦਾਸ ਦੀ ਰਸੋਈ ਜਿਹੜਾ ਵੇਖੂ, ਸ਼ੇਅਰ ਕਰੂ, ਪਰਮਾਤਮਾ ਮਿਹਰ ਹੀ ਕਰੂਗਾ ਤਾਂ ਮਿਹਰ ਹੀ ਕਰੂ। ਤੁਸੀਂ ਦੇਖੋ ਜੀ, ਦੁਨੀਆ ਦੀ ਸਭ ਤੋਂ ਵੱਡੀ ਰਸੋਈ ਹੈ, ਜਿੱਥੇ ਲੱਖਾਂ ਲੋਕ ਰੋਜ਼ ਦੀ ਰੋਜ਼ ਭੋਜਨ ਛਕਦੇ ਆ ਤੇ ਗਰੀਬ ਗੁਰਬਾ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਜਿਹੜਾ ਅੰਮ੍ਰਿਤਸਰ ਦਾ, ਸਾਰੇ ਇੱਥੋਂ ਪੇਟ ਭਰ ਕੇ ਖਾਂਦੇ ਆ ਤੇ ਲੈ ਕੇ ਵੀ ਜਾਂਦੇ ਆ। ਮਹਾਰਾਜ ਦੀ ਰਸੋਈ ਇੱਕ ਉਹ ਕੁਦਰਤ ਦਾ ਕਰਿਸ਼ਮਾ, ਇੱਕ ਉਹ ਆਪਾਂ ਇਹ ਕਹਿ ਦਿੰਦੇ ਹਾਂ ਵੀ ਸਵਰਗ ਦਾ ਝੂਟਾ। ਜਿਹੜੇ ਸੇਵਾਦਾਰ ਆ ਉਹਨਾਂ ਦੇ ਵਾਸਤੇ ਵੀ ਬਹੁਤ ਵੱਡੀ ਧੰਨਤਾ ਦੇ ਪਾਤਰ ਆ ਤੇ ਜਿਹੜੇ ਛਕਦੇ ਆ ਉਹਨਾਂ ਦੇ ਵੀ ਦੁੱਖ ਸਾਰੇ ਮੈਨੂੰ ਲੱਗਦਾ ਇਹ ਲੰਗਰ ਛਕ ਕੇ ਜਿਹੜੇ ਟੁੱਟ ਜਾਂਦੇ ਆ। ਹਰ ਇੱਕ ਧਰਮ ਦਾ ਬੰਦਾ ਜਿਹੜਾ ਇੱਥੇ, ਚਾਹੇ ਕੋਈ ਮੁਸਲਮ, ਸਿੱਖ, ਈਸਾਈ, ਹਿੰਦੂ, ਸਭ ਇੱਥੇ ਆ ਕੇ ਪ੍ਰਸੰਨ ਹੋ ਜਾਂਦੇ ਆ। ਕਿਆ ਬਾਤ ਆ ਜੀ, ਕਰੋ ਜੀ ਦਰਸ਼ਨ ਗੁਰੂ ਰਾਮਦਾਸ ਮਹਾਰਾਜ ਦੀ ਰਸੋਈ ਦੇ। ਪਤਾ ਹੀ ਨਹੀਂ ਕਿੱਡੇ ਕਿੱਡੇ ਇੱਥੇ ਕੜਾਹੇ ਆ, ਕਿੰਨੇ ਕਿੰਨੇ ਪੀਪੇ ਇਕੱਠੇ ਘਿਓ ਦੇ ਪੈ ਜਾਂਦੇ ਆ, ਹਲਦੀ ਦੀਆਂ ਬੋਰੀਆਂ, ਮਿਰਚਾਂ, ਈਵਨ ਕਿ ਲਸਣ ਦੀਆਂ ਟੋਕਰੀਆਂ, ਵੱਡੇ ਵੱਡੇ ਕੜਾਹੇ ਦੇਖੋ ਤੁਸੀਂ ਜਿਹੜੇ ਤਿਆਰ ਹੋ ਰਹੇ ਆ। ਤੇ ਇਹ ਬਿਨਾਂ ਕਿਸੇ ਪਾਵਰ ਦੇ, ਬਿਨਾਂ ਕਿਸੇ ਅਗੰਮੀ ਅਦੁੱਤੀ ਸ਼ਕਤੀ ਦੇ ਕੁਛ ਨਹੀਂ ਹੋ ਸਕਦਾ। ਤੇ ਉਹਦੀ ਕਿਰਪਾ ਵੇਖੀ ਚੱਲਿਓ, ਵੇਖ ਕੇ ਜਿਹਨੇ ਗੁਰੂ ਰਾਮਦਾਸ ਜੀ ਤੇ ਭਰੋਸਾ, ਉਹ ਜ਼ਰੂਰ ਇੱਕ ਵਾਰੀ ਧੰਨ ਗੁਰੂ ਰਾਮਦਾਸ ਲਿਖ ਦਿਓ। ਤੁਹਾਡੀ ਹਾਜ਼ਰੀ ਇੰਨੀ ਜਿਹੜੀ ਉਹ ਬਹੁਤ ਹੋਊਗੀ। ਬਹੁਤ ਬਹੁਤ ਜਿਹੜਾ ਵੇਖਣ ਵਾਲਿਆਂ ਦਾ ਸ਼ੁਕਰੀਆ। ਧੰਨ ਗੁਰੂ ਰਾਮਦਾਸ ਇਸ ਤਰ੍ਹਾਂ ਹੀ ਗਰੀਬ ਨਿਮਾਣਿਆਂ ਨਿਤਾਣਿਆਂ ਦੀ ਜਿਹੜੀ ਹੈਗੀ ਤੁਸੀਂ ਸੇਵਾ ਲੈਂਦੇ ਰਹੋ, ਕਿਉਂਕਿ ਤੁਹਾਡੀ ਜਿਹੜੀ ਵਡਿਆਈ ਉਹ ਦੁਨੀਆ ਜਾਣਦੀ ਹੈ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਦਰ ਦੇ ਫਟਕਾਰੇ ਹੋਏ ਲੋਕ ਜਿਹੜੇ ਆਪਣੀ ਅਵਸਥਾ ਦੇ ਵਿੱਚ ਆ ਕੇ ਜਿਹੜੇ ਉਹਨਾਂ ਨੂੰ ਗਲ ਨਾਲ ਲਾ ਲਿਆ ਸੀ, ਇਹ ਕੁੱਲ ਜਹਾਨ ਜਾਣਦਾ।